ਲਓ ਜੀ, ਗੱਡੀ ਆਪਣੀ ਆ ਗਈ। ਉਹ ਮਾਤਾ ਹੋਰੀਆਂ ਮੱਥਾ ਟੇਕਣ ਜਾ ਰਹੀਆਂ ਨੇ ਤੇ ਚੱਲਦੇ ਆਂ ਫਿਰ ਹੁਣ ਅੱਗੇ ਚੱਲ ਕੇ ਤੁਹਾਨੂੰ ਕਰਾਵਾਂਗੇ ਦਰਸ਼ਨ। ਲਓ ਜੀ, ਗੱਡੀ ਆਪਣੀ ਤੁਰ ਪਈ, ਆ ਗਈ ਤੇ ਹੁਣ ਚੱਲਦੇ ਆਂ ਆਪਾਂ ਗੁਰਦੁਆਰਾ ਦਾਤਣ ਸਾਹਿਬ। ਚਲੋ ਲੱਸੀ ਪੀ ਆਈਏ ਵਹਾਂ ਤੇ ਫੇਰ ਚੱਲਦੇ ਆਪਾਂ ਨਾਨਕ ਝੀਰੇ ਨੂੰ। ਬਣੇ ਰਹੋ ਬਲੌਗ ਦੇ ਨਾਲ, ਕਰਾਵਾਂਗੇ ਦਰਸ਼ਨ ਤੁਹਾਨੂੰ ਜੀ ਸਾਰੀ ਸੰਗਤ ਨੂੰ। ਚੱਲਦੇ ਆਂ ਫਿਰ। ਹੋਰ ਵੀ ਕੀ ਹਾਲ ਨੇ ਕਾਲੂ? ਲਓ ਜੀ, ਰਾਹ 'ਚ ਰੁਕੇ ਸੀਗੇ। ਗੁਰਦੁਆਰਾ ਜੋਰਾ ਸਿੰਘ ਫਤਿਹ ਸਿੰਘ ਬਾਬਾ ਜੀ ਦਾ ਆਉਣ ਵਾਲਾ ਗਾ ਤੇ ਮੁੰਡਾ ਕਹਿੰਦਾ ਬਾਥਰੂਮ ਜਾਣਾ ਤੇ ਚਲੋ ਜੀ ਜਾ ਆਇਆ। ਤੇ ਆਹ ਸਾਰੇ ਖੇਤ ਨੇ ਜੀ, ਪਤਾ ਨਹੀਂ ਕੀ ਬੀਜਿਆ ਹੋਇਆ ਇਹਨਾਂ ਲੋਕਾਂ ਦਾ। ਤੇ ਚੱਲ ਕੇ ਗੁਰਦੁਆਰਾ ਸਾਹਿਬ ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ। ਜਹਾਜ਼ ਵਾਲਾ ਗੁਰਦੁਆਰਾ ਵੱਜਦਾ ਗਾ। ਕਿੱਥੇ ਨੇ ਵੀ ਆਪਣੇ ਮੁੰਡੇ ਬੈਠਕ? ਲਓ ਜੀ, ਸਮਾਨ ਆਪਣਾ ਖਾਣ ਪੀਣ ਵਾਲਾ ਜੁਗਾੜ ਬਹੁਤ ਪਿਆ ਹੈਗਾ, ਚੱਲ ਕੱਢ ਲਈਏ। ਲੈ ਵੀ ਆਹ ਮੁੰਡੇ ਫੜੋ। ਚੱਲਦੇ ਆ ਹੁਣ ਫਿਰ ਗੁਰਦੁਆਰਾ ਸਾਹਿਬ ਚੱਲ ਕੇ ਹੀ ਕਰਾਉਣੇ ਆ ਤੁਹਾਨੂੰ ਦਰਸ਼ਨ। ਚਲੋ ਵੀ। ਚੁੱਪ, ਚੁੱਪ, ਚੁੱਪ।
ਇੱਥੇ ਲਾ ਲਓ ਬਾਹਰ, ਹੋਰ ਫਿਰ ਅੰਦਰੋਂ ਕੱਢਣੇ। ਨਹੀਂ, ਸੌਖੀ ਤਾਂ ਅੰਦਰੋਂ। ਬਾਬਾ ਨਾਨਕ ਬੈਠਾ।
ਲਓ ਜੀ, ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਬਣਾਇਆ ਹੈ ਗੁਰਦੁਆਰਾ। ਤੇ ਆਉਣ ਜਾਣ ਵਾਲੀ ਸੰਗਤਾਂ ਨੂੰ ਦਿੱਕਤ ਆਉਂਦੀ ਸੀਗੀ ਤਾਂ ਖਾਣ ਪੀਣ ਤੇ ਕਰਕੇ, ਤਾਂ ਇਹ ਲੰਗਰ ਸਾਹਿਬ ਗੁਰਦੁਆਰਾ ਇੱਥੇ ਬਣਾਇਆ ਗਿਆ ਜੀ। ਤੇ ਜਹਾਜ਼ ਵਾਲਾ ਗੁਰਦੁਆਰਾ ਵੀ ਕਹਿੰਦੇ ਨੇ ਇਹਨੂੰ ਆਪਣੇ ਪੰਜਾਬੀ 'ਚ। ਤੇ ਉੱਪਰ ਜਹਾਜ਼ ਬਣਾਇਆ ਹੋਇਆ ਜੀ। ਤੇ ਆ ਇੱਧਰ ਲੰਗਰ ਹਾਲ ਆ ਜੀ ਨੀਚੇ। ਚੱਲਦੇ ਹੁਣ। ਲਓ ਜੀ, ਕਬੂਤਰ ਹੀ ਕਬੂਤਰ ਨੇਗੇ। ਤੇ ਆਹ ਬੱਤਖਾਂ ਬਹੁਤ ਜ਼ਿਆਦਾ ਪਿਆਰੀਆਂ ਨੇ।
ਤੇ ਇੱਧਰ ਬਣਾਈ ਹੋਏ ਨੇ ਜੀ ਮੂਰਤੀਆਂ ਘੋੜਿਆਂ ਦੇ, ਪੋਤਿਆਂ ਦੀਆਂ, ਹਾਥੀਆਂ ਦੀਆਂ। ਆਹ ਸਾਰੀਆਂ ਸਰਾਂ ਨੇ ਜੀ। ਚੱਲਦੇ ਹਾਂ ਦਰਬਾਰ ਸਾਹਿਬ ਦੇ, ਕਰਾਉਣੇ ਦਰਸ਼ਨ। ਗੁਰੂ ਸਾਹਿਬ ਜੀ ਭਾਈ ਮੋਤੀ ਰਾਮ ਮਹਿਰਾ ਉਹਨਾਂ ਦੀ ਸੇਵਾ ਕੀਤੀ ਸੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਲਈ। ਲਓ ਜੀ ਸੰਗਤ ਜੀ, ਆ ਗਏ ਆਪਾਂ ਦਰਬਾਰ ਸਾਹਿਬ। ਸਾਹਮਣੇ ਖਾਲਸੇ ਪੰਥ ਦਾ ਨਿਸ਼ਾਨ ਸਾਹਿਬ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਵਾਹਿਗੁਰੂ ਤੇਰੀ ਆਹ। ਲਓ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਜੀ। ਤੇ ਚੱਲਦੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਤੇ ਸਤਿਨਾਮ ਵਾਹਿਗੁਰੂ ਤੇਰੀ ਆਸਰਾ। ਲਓ ਜੀ, ਕਰ ਲਓ ਦਰਸ਼ਨ। ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਯਾਦ 'ਚ ਬਣਾਇਆ ਗਿਆ ਇਹ ਦਰਬਾਰ ਸਾਹਿਬ ਆ ਜੀ। ਕਰ ਲਓ ਮਹਾਰਾਜ ਦੇ ਦਰਸ਼ਨ। ਦਾ ਰਸਤਾ, ਜਹਾਜ਼ ਵੱਲ ਜਾਣ ਦਾ ਰਾਹ। ਚੱਲਦੇ ਆ ਜੀ ਉੱਪਰ। ਆ ਜਾ ਓਏ।
ਹੈਂ? ਮੇਰੇ ਨਾਲ ਗੱਡੀ ਆ ਭੂਆ ਦੇ ਮੁੰਡੇ। ਹਾਂ ਆਹੋ।
ਲਓ ਜੀ, ਸੰਗਤ ਆਈ ਹੋਈ ਆ। ਬਾਈ ਉਹ ਹਾਥੀ ਉੱਪਰ ਚੜ੍ਹ ਕੇ ਬੈਠਾ। ਚੱਲਦੇ ਹਾਂ।
ਉੱਧਰ ਵੀ ਬੈਠੇ ਨੇ ਮਾਤਾ। ਜਵਾਕ ਬੈਠੇ ਨੇ ਜੀ। ਲੋ ਜੀ, ਜਹਾਜ਼ ਉਹ ਖੜਾ ਉੱਪਰ ਤੇ ਬਾਬਾ ਕਹਿੰਦੇ ਚਾਬੀ ਲਾ, ਜਿੰਦਾ ਲਾ ਕੇ ਚਾਬੀ ਲੈ ਗਿਆ ਸੀ, ਤਾਂ ਕਰਕੇ ਆਪਾਂ ਦੇਖ ਨਹੀਂ ਸੀਗੇ ਉੱਪਰ। ਆ ਗਈ ਆਪਣੀ ਗੱਡੀ ਜੀ। ਗੁਰਦੁਆਰਾ ਯਾਦਗਾਰ ਬਾਬਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ। ਤੇ ਉਹ ਖੜੀ ਹੈ ਗੱਡੀ ਆਪਣੀ, ਆ ਰਹੀ ਹੈ ਜੀ। ਤੇ ਚੱਲਦੇ ਹਾਂ ਹੁਣ ਆਪਾਂ। ਹੁਣ ਆਪਾਂ ਨਾਨਕ ਝੀਰੇ ਚੱਲ ਕੇ ਰੁਕਾਂਗੇ ਜੀ। ਦੇਖਾਂਗੇ ਵੀ ਜੇ ਤਾਂ ਜਾਂਦੇ ਹੋਏ ਆਪਾਂ ਤੋਂ ਰੋਕਿਆ ਗਿਆ ਮਾਤਾ ਭਾਗ ਕੌਰ ਜੀ ਦੇ ਤਾਂ ਵੀ ਠੀਕ ਆ, ਜੇ ਨਾ ਰੁਕਿਆ ਗਿਆ ਤਾਂ ਫਿਰ ਨਾਨਕ ਝੀਰੇ ਤੋਂ ਵਾਪਸ ਆਉਂਦੇ ਹੋਏ ਰੁਕਾਂਗੇ ਜੀ। ਆ ਗਈ ਆਪਣੀ ਗੱਡੀ, ਚੱਲਦੇ ਹਾਂ ਬਹਿਣੇ ਵਿੱਚ ਚੱਲ ਕੇ। ਲਓ ਜੀ।
ਲੈ।
ਲਓ ਜੀ, ਚੱਲ ਪਏ ਆਪਾਂ ਨਾਨਕ ਝੀਰੇ ਨੂੰ।
ਲੈ ਫੜ ਫੜ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚੱਲ ਹੱਥ।
ਲਓ ਜੀ, ਆਹ ਖੜੀ ਨੇ ਆਪਣੇ ਨਾਲ ਦੀ ਸੰਗਤ।
ਇਹ ਤਾਂ ਵੱਡੇ ਲੋਕ ਨੇ। ਤੇ ਤਾਂ ਟਰਾਲੀ ਦਾ ਰੋਕ ਲਿਆ ਹੁਣ। ਆਹ ਖੜੇ ਨੇ ਇੱਥੇ ਵੀ ਆਪਣੇ ਪੰਜਾਬੀ। ਇਹ ਢਾਬਾ ਆ ਗਿਆ।
ਢਾਬਾ ਨਹੀਂ, ਗੁਰਦੁਆਰਾ ਹੀ ਆ, ਪੰਜ ਪਿਆਰਿਆਂ ਦਾ ਗੁਰਦੁਆਰਾ ਏ।
ਆਹ ਢਾਬਾ ਖੜਾ। ਆਹ ਗੁਰਦੁਆਰਾ।
ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ।
ਬੜੀਆਂ ਗੱਡੀਆਂ ਇੱਥੇ ਵੀ।
ਲਓ ਜੀ, ਪਹੁੰਚ ਗਏ ਆਪਾਂ ਨਾਨਕ ਝੀਰੇ ਤੇ ਕਰਾਉਣੇ ਆਪਾਂ ਚੱਲ ਕੇ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ।
ਇਹ ਗੁਰਦੁਆਰਾ ਸਾਹਿਬ।
ਕੀ ਹੋ ਗਿਆ ਮਾਤਾ?
ਲਓ ਜੀ, ਇਹ ਆ ਡਿਉਢੀ ਸਾਹਿਬ।
ਕਰੋ ਦਰਸ਼ਨ, ਦਰਸ਼ਨ ਹੀ ਜ਼ਰੂਰੀ ਹੈ। ਵੈਦਰ ਚ ਆ ਗਏ। ਕਰਨਾਟਕਾ ਚ। ਘੱਗਰ ਕੁੰਡ ਜੀ, ਇੱਥੇ ਬਾਬੇ ਨਾਨਕ ਦਾ।
ਇਹ ਸਾਹਮਣੇ ਦਰਬਾਰ ਸਾਹਿਬ। ਇੱਧਰ ਨੂੰ ਸਰਾਵਾਂ ਆ ਗਈਆਂ ਨਾਲ।
ਲਓ ਜੀ, ਕਰੋ ਖੰਡੇ ਦੇ ਦਰਸ਼ਨ ਤੇ ਕਰਾਉਣੇ ਆਪਾਂ ਦਰਬਾਰ ਸਾਹਿਬ ਦੇ ਵੀ ਦਰਸ਼ਨ। ਹਾਂ, ਚੱਲੀ ਆਪਣੀ ਸੰਗਤ। ਆਹ ਖੇਡਾਂ ਵਧੀਆ ਬਣੀਆਂ ਜਵਾਕਾਂ ਦੇ। ਲਓ ਜੀ, ਆਹ ਸਾਰੀਆਂ ਸਰਾਵਾਂ ਬਣੀਆਂ ਹੋਈਆਂ ਨੇ ਤੇ ਆਹ ਇੱਧਰ ਪਾਰਕਿੰਗ ਗੱਡੀਆਂ ਦੀ ਸਾਰੀ। ਚੱਲਦੇ ਹਾਂ ਹੁਣ ਆਪਾਂ ਮੱਥਾ ਟੇਕਣ। ਬਾਬੇ ਨਾਨਕ ਦਾ ਨਾਨਕ ਝੀਰਾ, ਕਰ ਲਓ ਜੀ ਦਰਸ਼ਨ। ਲਓ ਜੀ, ਸਰੋਵਰ ਸਾਹਿਬ ਦੇ ਕਰਾਉਣੇ ਆ ਦਰਸ਼ਨ। ਸਰੋਵਰ ਵਿੱਚ ਤੈਰਨਾ ਸਖਤ ਮਨ੍ਹਾ। ਇਹ ਆ ਗਿਆ ਜੀ ਸਰੋਵਰ ਸਾਹਿਬ ਨਾਨਕ ਝੀਰਾ ਵਿਖੇ। ਲਓ ਜੀ, ਕਰ ਲਓ ਦਰਸ਼ਨ ਸਰੋਵਰ ਸਾਹਿਬ ਦੇ। ਲਓ ਜੀ, ਆ ਗਏ ਦਰਬਾਰ ਸਾਹਿਬ। ਲਓ ਜੀ, ਕਰ ਲਓ ਦਰਸ਼ਨ ਦਰਬਾਰ ਸਾਹਿਬ ਨਾਨਕ ਝੀਰਾ ਬਾਬੇ ਨਾਨਕ ਦੇ। ਲਓ ਜੀ, ਗੁਰਦੁਆਰਾ ਨਾਨਕ ਝੀਰਾ ਦਰਬਾਰ ਸਾਹਿਬ ਦੇ ਕਰ ਲਓ ਦਰਸ਼ਨ ਸਾਰੇ।
ਉਸ ਮਨੁੱਖ ਦੇ ਅੰਦਰੋਂ ਕਾਮ ਕ੍ਰੋਧ ਵਾਲੀ ਮਲੀਨ ਵਾਸਨਾ ਆਪ ਜੀ ਖਤਮ ਕਰ ਦਿੰਦੇ ਹੋ। ਦੂਸਰਾ ਬਚਨ ਕਿ ਜੋ ਮਨੁੱਖ ਬਚਨਾਂ ਕਰਕੇ ਆਪ ਜੀ ਦਾ ਸਿਮਰਨ ਕਰਦਾ ਹੈ,
ਵਾਹਿਗੁਰੂ ਜੀ, ਦਇਆ ਭਰਿਆ ਹੱਥ ਰੱਖੇ ਸਭ ਤੇ ਜੀ ਤੇ ਦਰਸ਼ਨ ਕਰੋ।
ਉਸਦੇ ਦੁੱਖ ਦਲਿੱਦ ਇੱਕ ਖਿੰਨ ਵਿੱਚ ਆਪ ਜੀ ਮਿਟਾ ਦਿੰਦੇ ਹੋ।
ਤੀਸਰਾ ਬਚਨ, ਦਇਆ ਕਰਹੁ ਕਿਛ ਮਿਹਰ ਉਪਾਵਹੁ, ਦੁਬਿਧੇ ਪੱਥਰ ਪਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪਰਨਵਤ ਨਾਨਕ ਹੁਕਮ ਪਛਾਣੈ।
ਜੀ ਆਪਾਂ ਮੱਥਾ ਟੇਕ ਆਏ, ਸੰਗ ਸਾਹਿਬ ਦੇ ਕਰ ਲਏ ਦਰਸ਼ਨ ਤੇ ਹੁਣ ਚੱਲਦੇ ਆਪਾਂ ਫਿਰ ਪ੍ਰਸ਼ਾਦਾ ਛਕ ਲਈਏ ਲੰਗਰ ਹਾਲ, ਪ੍ਰਸ਼ਾਦਾ ਛਕ ਕੇ ਫਿਰ ਚੱਲਦੇ ਆਪਾਂ ਜੀ ਵਾਪਸ।
ਅਨੇਕਾਂ ਤਰ੍ਹਾਂ ਦੇ ਰਾਸਤੇ ਪਏ ਆ, ਅਨੇਕਾਂ ਤਰ੍ਹਾਂ ਦੀਆਂ ਸੁਰਾਂ ਲਾਉਂਦੇ ਆ। ਇੱਕ ਇਹ ਸਾਡੇ ਗਾਏ ਹੋਏ ਰਾਗ ਦੇ ਅਸਰ ਰਾਮਦਾਸ ਜੀ ਦੇ ਨਾਲ
ਲਓ ਜੀ, ਇਹ ਆ ਲੰਗਰ ਹਾਲ ਤੇ ਸਾਰੇ ਜੀ ਵਾਹਿਗੁਰੂ। ਤੇ ਇੱਧਰ ਸਾਰੇ ਜਣੇ ਚਾਹ ਪੀ ਰਹੇ ਨੇ ਤੇ ਆਪਾਂ ਵੀ ਚਾਹ ਪੀ ਰਹੇ ਹਾਂ। ਲਓ ਜੀ, ਨਾਨਕ ਝੀਰੇ ਦੇ ਦਰਸ਼ਨ ਆਪਾਂ ਕਰਾਤੇ ਹੁਣ ਤੇ ਹੁਣ ਚੱਲਦੇ ਹਾਂ ਆਪਾਂ। ਦਰਬਾਰ ਸਾਹਿਬ ਦੇ ਦਰਸ਼ਨ ਹੋ ਗਏ ਵਧੀਆ। ਲਓ ਜੀ, ਅੰਮ੍ਰਿਤ ਕੁੰਡ ਤੇ ਕਰ ਲਓ ਦਰਸ਼ਨ। ਸਾਹਮਣੇ ਆ ਗਿਆ ਅੰਮ੍ਰਿਤ ਕੁੰਡ, ਇੱਥੋਂ ਬਾਬੇ ਨਾਨਕ ਨੇ ਮਿੱਠਾ ਪਾਣੀ ਕੱਢਿਆ ਸੀ।
ਗੁਰਪ੍ਰੀਤ, ਗੁਰਪ੍ਰੀਤ, ਪੜ੍ਹੀ ਹੈ? ਨਹੀਂ ਪੜ੍ਹੀ। ਤੁਸੀਂ ਹਿਸਟਰੀ ਕਿਸੇ ਨੇ ਕੀ ਕਰਨਾ ਹੈ?
ਤੇ ਲਓ ਜੀ, ਆਹ ਜਵਾਕ ਸਾਰੇ ਸਕੂਲ ਵਾਲੇ ਆਏ ਨੇਗੇ ਗੁਰਦੁਆਰਾ ਸਾਹਿਬ ਤੇ। ਲਓ ਜੀ, ਗੁਰਦੁਆਰਾ ਸਾਹਿਬ ਸਿੰਘ ਜੀ ਪੰਜ ਪਿਆਰੇ, ਕਰੋ ਦਰਸ਼ਨ ਸੰਗਤ ਜੀ। ਲਓ ਜੀ, ਟੇਕ ਚੱਲਦੇ ਆ ਅੰਦਰ ਦਰਬਾਰ ਸਾਹਿਬ ਦੇ, ਟੇਕ ਦੀ ਹੈ ਟੇਕ ਹੈ ਜੀ ਮੱਥਾ।
ਸਤਿਨਾਮ ਸ੍ਰੀ ਵਾਹਿਗੁਰੂ। ਲਓ ਜੀ, ਕਰ ਲਓ ਦਰਸ਼ਨ ਦਰਬਾਰ ਸਾਹਿਬ ਦੇ। ਲਓ ਜੀ, ਕਰ ਲਓ ਦਰਸ਼ਨ ਮਾਤਾ ਭਾਗ ਕੌਰ ਦਰਸ਼ਨੀ ਡਿਉਢੀ ਦੇ। ਲਓ ਜੀ, ਆਪਾਂ ਪਹੁੰਚ ਗਏ ਮਾਤਾ ਭਾਗ ਕੌਰ ਦੇ ਗੁਰਦੁਆਰੇ। ਕਰ ਲਓ ਦਰਸ਼ਨ ਸਾਰੇ। ਇਹ ਨਿਸ਼ਾਨ ਸਾਹਿਬ ਜੀ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਚੱਲਦੇ ਹਾਂ ਹੁਣ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ। ਲਓ ਜੀ, ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ ਦਾ ਬੇਦਰ।
ਅੰਦਰ ਬਲਾ ਮੈਂ ਅੰਦਰੋਂ ਫਿਰ ਤੇਰੀ ਉਂਗਲੀ ਐ ਖੜੀ ਕਰ।
ਉਹ ਨਾ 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 ਨਾ। ਲਓ ਜੀ, ਮੱਥਾ ਟੇਕ ਲਈਏ ਮਹਾਰਾਜ ਦਾ ਨਿਸ਼ਾਨ ਸਾਹਿਬ ਤੇ। ਲਓ ਜੀ, ਆਹ ਛੋਟਾ ਸਿੰਘ ਚੱਲਿਆ। ਤਪ ਸਥਾਨ ਮਾਤਾ ਭਾਗ ਕੌਰ ਜੀ, ਕਰ ਲਓ ਜੀ ਦਰਸ਼ਨ। ਮਾਤਾ ਜੀ ਜ਼ਿਆਦਾ ਟਾਈਮ ਇੱਥੇ ਹੀ ਰਹੇ ਨੇਗੇ ਜਦੋਂ ਪੰਜਾਬ ਤੋਂ ਆਏ ਸੀਗੇ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਮਾਤਾ ਜੀ ਦੇ ਦਰਬਾਰ ਸਾਹਿਬ 'ਚ ਮੱਥਾ ਟੇਕਣ।
ਲਓ ਜੀ, ਦਰਬਾਰ ਸਾਹਿਬ ਦੇ ਕਰ ਲਓ ਦਰਸ਼ਨ ਸਾਰੇ। ਮਾਤਾ ਭਾਗ ਕੌਰ ਜੀ। ਲਓ ਜੀ, ਵਾਪਸੀ ਤੇ ਆਪਾਂ ਖੜੇ ਸੀਗੇ। ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਬਣਾਇਆ ਹੋਇਆ ਹੈਗਾ। ਲਓ ਜੀ, ਕਰ ਲਓ ਜਹਾਜ਼ ਦੇ ਦਰਸ਼ਨ।
ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਸਾਨੂੰ ਜਿਹਨੇ ਪਾਰ ਲੰਘਣਾ।
ਕਰ ਲਓ ਜੀ ਦਰਸ਼ਨ ਜਹਾਜ਼ ਦੇ। ਲਓ ਜੀ, ਆਪਣਾ ਬੰਦਾ ਚੜ੍ਹਨ ਲੱਗਿਆ ਹਾਂ ਤੇ ਆ ਰਿਹਾ ਆਪਣੇ ਮਾਮੇ ਦਾ ਮੁੰਡਾ, ਇਹ ਵੀ ਕਹਿੰਦਾ ਜਹਾਜ਼ ਚੜ੍ਹਨਾ ਗਾ। ਇਹ ਤਾਂ ਕਹਿੰਦਾ ਮੈਂ ਫਰਾਂ ਤੇ ਬਹਿ ਕੇ ਹੀ ਜਾਣਾ ਗਾ। ਖਤਰਨਾਕ ਬੰਦਾ ਨਾ।
ਕੜੱਕੀ ਪਾ ਕੇ ਬੈਠੂ।
ਹਾਂ, ਮੈਂ ਕਹਿੰਦਾ ਬੈਠੂੰਗਾ ਵੀ ਕੜੱਕੀ ਪਾ ਕੇ। ਲਓ ਜੀ ਖਾਲਸਾ ਜੀ, ਤੁਹਾਨੂੰ ਦਿਖਾ ਦਈਏ ਸੰਗਤ ਜੀ ਖਾਲਸੇ ਦਾ ਜਹਾਜ਼। satnamwaheguru ji।
ਸਾਧੂ ਅੰਮ੍ਰਿਤ ਬਾਣੀ ਰਹਾਉ। ਮੁਕਤ ਭੁਗਤ ਜੁਗਤ ਸੱਚ ਪਾਈਐ, ਸਰਬ ਸੁਖਾਂ ਕਾ ਦਾਤਾ। ਆਪਣੇ ਦਾਸ ਕੋ ਭਗਤ ਦਾਨ ਦੇਵੈ, ਪੂਰਨ ਪੁਰਖ ਵਿਧਾਤਾ। ਸਰਵਣੀ ਸੁਣੀਐ ਰਸਨਾ ਗਾਈਐ, ਹਿਰਦੈ ਧਿਆਈਐ ਸੋਈ।
ਲਓ ਜੀ, ਕਰ ਲਓ ਦਰਸ਼ਨ।
ਕਰਨ ਕਾਰਨ ਸਮਰੱਥ ਸੁਆਮੀ, ਭੁੱਲੇ ਭਾਗ ਰਤਨ ਜਨਮ ਪਾਇਆ।
ਕਿਹੜੀ?
ਕਰੋ ਕਿਰਪਾ ਕਿਰਪਾਲਾ।
ਸਾਧ ਸੰਗ ਨਾਨਕ ਗੁਣ ਗਾਵੇ, ਸਿਮਰੈ ਸਦਾ ਗੋਪਾਲਾ। ਖੋਜਤ ਖੋਜਤ ਖੋਜ ਵਿਚਾਰਿਓ, ਰਾਮ ਨਾਮ ਸਾਰਾ।
ਲਓ ਜੀ, ਸਵਾਰ ਕੇ ਕਰ ਲਏ ਦਰਸ਼ਨ।
ਮੁਕਤ ਭੁਗਤ ਜੁਗਤ ਸੱਚ ਪਾਈਐ, ਸਰਬ ਸੁਖਾਂ ਕਾ ਦਾਤਾ। ਆਪਣੇ ਦਾਸ ਕੋ ਭਗਤ ਦਾਨ ਦੇਵੈ,
ਲਓ ਜੀ, ਆਹ ਬਾਬਾ ਬੈਠਾ ਹੈ ਜੀ, ਭੋਗ ਬਣਦਾ ਜੀ ਇੱਥੇ।
ਕਰਨ ਕਾਰਨ ਸਮਰੱਥ ਸੁਆਮੀ। ਸੋਰਠ ਮਹਲਾ ਪੰਜਵਾਂ।
ਲਓ ਜੀ, ਹੁਣ ਆਪਾਂ ਚੱਲਦੇ ਹਾਂ। ਜਹਾਜ਼ ਦੀ ਸਵਾਰੀ ਆਪਣੀ ਹੋ ਗਈ।
ਤਰਸੇਮ, ਇੱਧਰ ਆਈ। ਆਹ ਕੈਪਟਨ ਲਾਗੇ ਕਰਾ ਦੀ ਫੋਟੋ, ਆ ਕੈਪਟਨ ਦੇ ਨਾਲ ਫੋਟੋ ਲਾ।
ਲਓ ਜੀ, ਪਹੁੰਚ ਗਏ ਵਾਪਸ ਆਪਾਂ ਨਾਂਦੇੜ ਸਾਹਿਬ।
ਮਾੜਾ ਜਿਹਾ
ਨਾਨਕ ਝੀਰੇ ਜਾਏ, ਯਾਤਰਾ ਵਧੀਆ ਹੋ ਗਈ ਆਪਣੀ। ਤੇ NRI ਨਿਵਾਸ ਆਏ ਆਂਗੇ।
ਗਰਮਾਇਸ਼ ਜਿਹੀ ਹੋਈ ਪਈ ਹੈ।
ਜੇ ਕਮਰਾ ਆਪਾਂ ਨੂੰ ਇੱਥੇ ਮਿਲ ਜੇ ਕੋਲ,
ਹਵਾ ਤਾਂ ਜਾਂਦੀ ਆ, ਉਹ ਝੰਡਾ ਜਾਂਦੀ ਆ।
ਉੱਥੇ ਨਾਲੋਂ ਤਾਂ ਇੱਥੇ ਨਾ ਜੀ ਲੱਗਦਾ।
ਪਤਾ ਕਰਨ ਗਿਆ ਵਾ ਜੀ ਬੰਦਾ ਆਪਣਾ।
ਹਾਂ, ਉਹ ਝੰਡਾ ਜਾਂਦੀ ਆ।
ਹਾਂ।
ਜੇ ਕਮਰਾ ਮਿਲ ਗਿਆ ਤਾਂ ਇੱਥੇ ਹੀ ਰਹਾਂਗੇ, ਨਹੀਂ ਫਿਰ ਉੱਥੇ ਨਾਨਕਸਰ ਤੋਂ ਜਾ ਕੇ ਰਹਿਣਾ ਹੀ ਪਊਗਾ।
ਚੱਲ ਪੁੱਛ ਲੈਂਦੇ ਕਿਵੇਂ ਕਰਦਾ।
ਲਓ ਜੀ, ਵਾਪਸ ਆ ਗਏ ਨਾਨਕਸਰ ਗੁਰਦੁਆਰਾ ਸਾਹਿਬ। ਤੇ ਲੇਟ ਹੋ ਗਏ ਜੀ ਅੱਜ, 10:30 ਵੱਜ ਗਏ ਰਾਤ ਦੇ। ਤੇ ਹੁਣ ਚੱਲਦੇ ਹਾਂ ਰੂਮ 'ਚ, ਚੱਲ ਕੇ ਆਰਾਮ ਕਰਦੇ ਹਾਂ, ਥੱਕੇ ਪਏ ਆਂਗੇ ਤੜਕੇ ਦੇ। ਚੱਲਦੇ ਹਾਂ ਜੀ ਹੁਣ ਉੱਪਰ।
ਵਧੀਆ। ਆਇਆ।